ਪ੍ਰੀਤ ਆਹਲੂਵਾਲੀਆ, ਮੇਰੇ ਸਾਥੀ ਵਿੱਕੀ ਵਡੇਰਾ ਜੀ A V eighteen news ਤੋਂ। A V eighteen news ਅੱਜ ਖੰਨੇ ਦੇ ਜੀਟੀ ਰੋਡ ਦੇ ਉੱਤੇ ਅਕਾਲ ਟਾਵਰ ਦੇ ਵਿੱਚ ਪਹੁੰਚੀ ਹੈ, ਜਿੱਥੇ ਕਿ ਸਾਡੇ ਸ਼ਹਿਰ ਲਈ ਬੜੀ ਮਾਣ ਦੀ ਗੱਲ ਹੈ ਕਿ ਕੱਲ ਸੀਐਮ ਸਾਹਿਬ ਵੱਲੋਂ ਜਿਹੜੀ ਪਦੋਨੱਤੀ ਕੀਤੀ ਗਈ ਹੈ, ਪ੍ਰਮੋਸ਼ਨ ਕੀਤੀ ਗਈ ਹੈ, ਉਹਦੇ ਵਿੱਚ ਸਾਡੇ ਖੰਨੇ ਦੇ ਮਾਣਯੋਗ ਸਪੋਰਟਸਮੈਨ ਤੇ ਸਾਡੇ ਬਹੁਤ ਹੀ ਸਤਿਕਾਰਯੋਗ ਭਰਾ ਹੇਮੰਤ ਮਲਹੋਤਰਾ ਜੀ ਵੀ ਡੀਐਸਪੀ ਬਣੇ ਨੇ। ਸਪੋਰਟਸ ਦੇ ਵਿੱਚ ਪਹਿਲਾਂ ਹੀ ਬੜਾ ਨਾਮ ਖੱਟਿਆ ਹੋਇਆ ਤੇ ਉਸ ਤੋਂ ਛੁੱਟ ਪੁਲਿਸ ਦੇ ਵਿੱਚ ਉਹਨਾਂ ਦੀਆਂ ਜਿਹੜੀਆਂ ਸੇਵਾਵਾਂ ਨੇ, ਉਹ ਆਪਣੇ ਆਪ ਦੇ ਵਿੱਚ ਸੈਲਿਊਟੇਬਲ ਨੇ। ਕੱਲ ਜਦੋਂ ਸਾਡੇ ਮਾਣਯੋਗ ਸੀਐਮ ਸਾਹਿਬ ਨੇ ਉਹਨਾਂ ਨੂੰ ਇਹ ਚੀਜ਼ ਦੀ ਪ੍ਰਮੋਸ਼ਨ ਦਿੱਤੀ, ਤਾਂ ਜਿੱਥੇ ਉਹਨਾਂ ਲਈ ਇੱਕ ਖੁਸ਼ੀ ਦੀ ਗੱਲ ਸੀ, ਸਾਡੇ ਸ਼ਹਿਰ ਲਈ ਵੀ ਬੜੀ ਮਾਣ ਦੀ ਗੱਲ ਹੈ ਕਿ ਸਾਡੇ ਸ਼ਹਿਰ ਦੇ ਪਲੇਅਰ ਨੂੰ, ਸਾਡੇ ਸ਼ਹਿਰ ਦੇ ਅਫਸਰ ਸਾਹਿਬਾਨ ਨੂੰ ਉਹਨਾਂ ਦੇ ਕੰਮ ਨੂੰ ਦੇਖਦਿਆਂ ਹੋਇਆਂ, ਉਹਨਾਂ ਦੇ ਪ੍ਰੋਪਰ ਸਿਸਟਮ ਨੂੰ ਦੇਖਦਿਆਂ ਹੋਇਆਂ ਪ੍ਰਮੋਸ਼ਨ ਦਿੱਤੀ ਗਈ ਹੈ। ਆਓ ਗੱਲ ਕਰਦੇ ਹਾਂ ਜਿਹਨੂੰ ਲੈ ਕੇ ਸਾਡੇ ਸ਼ਹਿਰ ਦੇ ਵਿੱਚ ਬਹੁਤ ਖੁਸ਼ੀ ਦਾ ਮਾਹੌਲ ਹੈ। ਸਾਡੇ ਨਾਲ ਡੀਐਸਪੀ ਸਾਹਿਬ ਹੇਮੰਤ ਮਲਹੋਤਰਾ ਜੀ ਆਪ ਖੜੇ ਨੇ। ਹੇਮੰਤ ਜੀ, ਪਹਿਲਾਂ ਤਾਂ ਬਹੁਤ ਬਹੁਤ ਮੁਬਾਰਕਾਂ ਸਰ, ਕਿਉਂਕਿ ਤੁਹਾਡੀਆਂ ਸੇਵਾਵਾਂ ਆਪਣੇ ਆਪ 'ਚ ਸੈਲਿਊਟੇਬਲ ਹੈ, ਉੱਤੋਂ ਸਪੋਰਟਸਮੈਨ ਹੋ ਸਰ ਤੁਸੀਂ। ਤਾਂ ਸਰ, ਕੱਲ ਜਦੋਂ ਪ੍ਰਮੋਸ਼ਨ ਮਿਲੀ ਹੈ ਤਾਂ ਸੁਭਾਵਿਕ ਹੈ ਕਿ ਆਪਣੇ ਆਪ ਦੇ ਵਿੱਚ ਬੜਾ ਖੁਸ਼ੀ ਦਾ ਮਾਹੌਲ ਹੈ, ਤਾਂ ਕੀ ਫੀਲ ਹੋਇਆ ਤੇ ਕੀ ਸਰ ਖੰਨੇ ਵਾਸੀਆਂ ਨੂੰ ਤੁਸੀਂ ਮੈਸੇਜ ਕਰਨਾ ਚਾਹੁੰਦੇ ਹੋ?
KHANNA ਸਾਰੇ ਖੰਨੇ ਨਿਵਾਸੀਆਂ ਨੂੰ ਮੇਰਾ ਤਹਿ ਦਿਲੋਂ ਧੰਨਵਾਦ, ਜਿਨ੍ਹਾਂ ਨੇ ਇੰਨਾ ਮੇਰਾ ਮਾਣ ਰੱਖਿਆ। ਐਕਚੁਅਲ ਅਸੀਂ ਪਹਿਲਾਂ ਹੀ ਬਹੁਤ ਲੇਟ ਸੀ। ਮਾਨਯੋਗ ਸੀ ਐਮ ਸਾਹਿਬ ਨੇ ਸਾਡੀ ਜਿਹੜੀ ਇਹ ਦੇਖਦੇ ਹੋਏ ਸਾਡਾ ਦੁੱਖ ਸੁਣਿਆ ਔਰ ਸਾਨੂੰ ਪ੍ਰਮੋਟ ਕੀਤਾ। ਅਸੀਂ ਉਹਨਾਂ ਦੇ ਬੜੇ ਸ਼ੁਕਰਗੁਜ਼ਾਰ ਹਾਂ। ਇਹਦੇ ਨਾਲ ਨਾਲ ਅਸੀਂ ਸੋਹਨ ਸਾਹਿਬ ਦੀ ਬਹੁਤ ਤਹਿ ਦਿਲੋਂ ਧੰਨਵਾਦੀ ਹਾਂ, ਜਿਨ੍ਹਾਂ ਨੇ ਸਾਡੇ ਚੌਵੀ ਬੰਦਿਆਂ ਦੀ ਇਹ ਜਿਹੜੀ ਪ੍ਰੋਬਲਮ ਸੀਗੀ, ਉਹ ਸੀ ਐਮ ਸਾਹਿਬ ਦੇ ਅੱਗੇ ਰੱਖੀ ਔਰ ਸਾਨੂੰ ਪ੍ਰਮੋਟ ਕਰਨ 'ਚ ਸਭ ਤੋਂ ਵੱਡਾ ਉਹਨਾਂ ਦਾ ਹੱਥ ਹੈ। ਅਤੇ ਮੈਂ ਸਾਰਿਆਂ ਦਾ ਤਹਿ ਦਿਲੋਂ ਧੰਨਵਾਦ ਹੈ, ਬਹੁਤ ਹੀ ਸ਼ੁਕਰੀਆ। ਅਤੇ ਅੱਗੇ ਤੋਂ ਕੋਸ਼ਿਸ਼ ਕਰੂੰਗਾ ਕਿ ਮੈਂ ਆਪਣੇ ਤਹਿ ਦਿਲੋਂ ਆਪਣੀ ਡਿਊਟੀ ਕਰਾਂ। ਅਤੇ ਇਹਦੇ ਨਾਲ ਹੀ ਮੈਂ ਬਹੁਤ ਹੀ ਬਸ ਕਹਿ ਨਹੀਂ ਸਕਦਾ ਜੀ, ਹੁਣ ਬੜਾ ਖੁਸ਼ੀ ਦਾ ਹੈ ਮਾਹੌਲ, ਮੇਰਾ ਦਿਲੋਂ ਖੁਸ਼ੀ ਹੈ ਮੈਨੂੰ।
ਬਿਲਕੁਲ ਜੀ, ਕਈ ਵਾਰੀ ਆਪਾਂ ਕਹਿੰਦੇ ਆ ਭਾਵਨਾਵਾਂ ਅਲਫਾਜ਼ਹੀਨ ਹੋ ਜਾਂਦੀਆਂ ਨੇ, emotions have no words. Main ਗੱਲ ਹੈ, ਇਹ ਸਪੋਰਟਸਮੈਨ ਵੀ ਨੇ ਜੀ, ਸਪੋਰਟਸਮੈਨ ਦੇ ਬੇਸ ਦੇ ਉੱਤੇ ਅੱਜ ਡੀਐਸਪੀ ਬਣੇ ਨੇ ਤਾਂ ਬਹੁਤ ਮਾਣ ਦੀ ਗੱਲ ਹੈ। ਸਰ, ਆਪਾਂ ਦੇਖਿਆ ਅੱਜ ਦਾ ਯੂਥ ਕਿਤੇ ਨਾ ਕਿਤੇ ਡਿਸਟਰੈਕਟ ਹੋ ਚੁੱਕਿਆ ਵਾ ਜੀ, ਤਾਂ ਤੁਸੀਂ ਇੱਕ ਸਪੋਰਟਸਮੈਨ ਹੋ, ਤਾਂ ਸਰ ਅੱਜ ਦੇ ਯੂਥ ਨੂੰ ਜ਼ਰੂਰ ਸਾਡੇ ਚੈਨਲ ਦੇ ਰਾਹੀਂ ਕੋਈ ਮੈਸੇਜ ਕਰਨਾ ਚਾਹੋ ਤਾਂ?
ਮੈਂ ਆਪਣੇ ਵੱਲੋਂ ਇਹ ਜ਼ਰੂਰ ਕਹੂੰਗਾ, ਅਸੀਂ ਸੀ ਐਮ ਸਾਹਿਬ ਨੂੰ ਵੀ ਕਿਹਾ ਸੀਗਾ ਵੀ ਜਿਸ ਕੌਮ ਦੇ ਜਵਾਨ ਤਗੜੇ ਹੋਣਗੇ, ਉਹ ਕੌਮ ਹਮੇਸ਼ਾ ਜਿਉਂਦੀ ਰਹਿੰਦੀ ਹੈ। ਸੋ ਸਪੋਰਟਸ ਪ੍ਰਫੁੱਲਤ ਕਰੋਗੇ ਤਾਂ ਪੰਜਾਬ ਬਚ ਜੂਗਾ, ਅਦਰਵਾਈਜ਼ ਤੁਹਾਡੇ ਸਾਹਮਣੇ ਸਾਰੇ ਹਾਲਾਤ ਚੱਲ ਰਹੇ ਨੇ। ਸਪੋਰਟਸ ਦਾ ਬੜਾ ਯੋਗਦਾਨ ਹੈ, ਅਸੀਂ ਸਪੋਰਟਸ ਕਰਕੇ ਖੜ੍ਹੇ ਹਾਂ ਉਰੇ, ਅਤੇ ਚਾਹੇ ਅਮੀਰ ਹੋਵੇ ਚਾਹੇ ਗਰੀਬ ਹੋਵੇ, ਉਹ ਸਪੋਰਟਸ ਕਰਕੇ ਸਾਡੇ ਨਾਲ ਡੀ ਐਸ ਪੀ ਖੜ੍ਹੇ ਨੇ। ਮੈਂ ਇਹੀ ਬੇਨਤੀ ਕਰੂੰਗਾ ਵੀ ਸਪੋਰਟਸ ਨੂੰ ਪ੍ਰਫੁੱਲਤ ਕਰੋ ਹਰ ਡਿਪਾਰਟਮੈਂਟ ਦੇ ਵਿੱਚ, ਤਾਂ ਜੋ ਆਪਣੇ ਪੰਜਾਬ ਦਾ ਜਿਹੜਾ ਮਾਹੌਲ ਹੈ ਚੇਂਜ ਹੋਵੇ।
Thank you very much ਜੀ। ਨਾਲ ਸਾਡੇ ਹੋਰ ਵੀ ਉਹ ਸਾਡੇ ਸ਼ਹਿਰ ਦੇ ਬਹੁਤ ਪਤਵੰਤੇ ਸੱਜਣ ਨੇ, ਜਿਹੜੇ ਕਿ ਸਾਡੇ ਹੇਮੰਤ ਵੀਰ ਜੀ ਦੇ ਬਹੁਤ ਨਜ਼ਦੀਕੀ ਦੋਸਤ ਵੀ ਨੇ। ਅੱਜ ਉਹਨਾਂ ਦਾ welcome ਵੀ ਕੀਤਾ। ਸਾਡੇ ਨਾਲ ਸੋਨੂ ਵੀਰ ਜੀ ਖੜੇ ਨੇ, ਇਹਨਾਂ ਤੋਂ ਵੀ ਜਾਣਦੇ ਆ। ਸੋਨੂ ਵੀਰ ਜੀ, ਬੜੇ ਮਾਣ ਦੀ ਗੱਲ ਆਪਣੇ ਸ਼ਹਿਰ ਲਈ ਕਿ ਸਾਡੇ ਭਰਾ ਡੀਐਸਪੀ ਬਣੇ ਨੇ, ਤਾਂ ਸਰ ਤੁਸੀਂ ਇਸ ਸੁਭਾਗੇ ਮੌਕੇ ਤੇ ਕੀ ਕਹੋਗੇ?
ਮੇਰੇ ਬਚਪਨ ਦੇ ਦੋਸਤ ਹੇਮੰਤ ਮਲਹੋਤਰਾ ਜੀ ਡੀ ਐਸ ਪੀ ਬਣੇ ਨੇ, ਮੈਂ ਬਹੁਤ ਬਹੁਤ ਇਹਨਾਂ ਦਾ ਸਵਾਗਤ ਕਰਦਾ। ਇਹ ਸਪੋਰਟਸ ਦੇ ਲਈ ਵੀ ਬਹੁਤ ਮਾਣ ਵਾਲੀ ਗੱਲ ਆ, ਖੰਨੇ ਲਈ ਬਹੁਤ ਮਾਣ ਵਾਲੀ ਗੱਲ ਆ, ਪਰ ਇਹ ਕੰਮ ਸੱਤ ਸਾਲ ਪਹਿਲਾਂ ਹੋਣਾ ਚਾਹੀਦਾ ਸੀ। ਚਲੋ ਸੋਹਨ ਸਾਹਿਬ ਨੇ ਬਹੁਤ ਇਹਦੇ ਲਈ ਕੋਸ਼ਿਸ਼ ਕੀਤੀ ਆ। ਦੇਰ ਆਏ ਦਰੁਸਤ ਆਏ, ਬਹੁਤ ਵਧੀਆ, ਬਹੁਤ ਮਾਣ ਵਾਲੀ ਗੱਲ ਆ।
Thank you very much ਜੀ। ਸਾਡੇ ਨਾਲ ਸਾਡੇ ਬਹੁਤ ਹੀ ਸਤਿਕਾਰਯੋਗ ਵੀਰ ਜੀ ਖੜੇ ਨੇ। ਸਰ, ਤੁਸੀਂ ਇਸ ਮੌਕੇ ਤੇ ਸਨੀ ਜੀ ਕੀ ਕਹਿਣਾ ਚਾਹੋਗੇ?
ਹੇਮੰਤ ਜੀ ਮੇਰੇ ਬਹੁਤ ਹਰਮਨ ਪਿਆਰੇ ਭਰਾ ਨੇ ਅਤੇ ਮੈਂ ਇਹਨਾਂ ਨੂੰ ਬਹੁਤ ਬਹੁਤ ਮੁਬਾਰਕਬਾਦ ਦਿੰਦਾ ਅਤੇ ਮਾਨਯੋਗ ਮੁੱਖ ਮੰਤਰੀ ਪੰਜਾਬ ਅਤੇ ਕੈਬਨਿਟ ਮੰਤਰੀ ਤਰੁਣਪ੍ਰੀਤ ਸਿੰਘ ਸੋਹਨ ਜੀ ਦਾ ਬਹੁਤ ਤਹਿ ਦਿਲੋਂ ਧੰਨਵਾਦ ਕਰਦਾ, ਜਿਨ੍ਹਾਂ ਨੇ ਇੰਨਾ ਸੋਹਣਾ ਇਹਨਾਂ ਦਾ ਕੀਤਾ ਸਾਰਾ ਵਰਕਆਊਟ।
ਬਿਲਕੁਲ ਜੀ, ਸਰਕਾਰ ਦਾ ਬਹੁਤ ਵਾਈਟਲ ਰੋਲ ਹੁੰਦਾ, ਸਾਡੇ ਸ਼ਹਿਰ ਦੇ ਮਾਨਯੋਗ ਕੈਬਨਿਟ ਮੰਤਰੀ ਸਾਹਿਬ ਦਾ ਬੜਾ ਵਾਈਟਲ ਰੋਲ ਹੈ, ਜਿਨ੍ਹਾਂ ਨੇ ਕਿ ਇਸ ਚੀਜ਼ ਦਾ ਚੌਵੀ ਅਫਸਰ ਸਾਹਿਬਾਨਾਂ ਦੀ ਸਾਰੀ ਗੱਲ ਸੀਐਮ ਸਾਹਿਬ ਦੇ ਅੱਗੇ ਰੱਖੀ ਤੇ ਉਹਨਾਂ ਨੇ ਇਹ ਚੀਜ਼ ਨੂੰ ਪ੍ਰੋਪਰ ਐਨਾਲਿਸਿਸ ਕੀਤਾ ਤੇ ਇਹ ਚੀਜ਼ ਦਾ ਨਤੀਜਾ ਪ੍ਰਮੋਸ਼ਨ ਦੇ ਰੂਪ ਦੇ ਵਿੱਚ ਪ੍ਰਤੱਖ ਹੈ। ਸਾਡੇ ਨਾਲ ਸ਼ਮਸ਼ੇਰ ਜੀ ਵੀ ਖੜੇ ਨੇ। ਸ਼ਮਸ਼ੇਰ ਵੀਰ ਜੀ, ਸ਼ਹਿਰ ਦੇ ਲਈ ਬੜੇ ਮਾਣ ਦੀ ਗੱਲ ਹੈ, ਕਿਉਂਕਿ ਸਪੋਰਟਸ ਪਲੱਸ ਜਦੋਂ ਪੁਲਿਸ, ਇਹ ਦੋਨੇ ਚੀਜ਼ਾਂ ਕੋਲੈਬੋਰੇਟ ਹੁੰਦੀਆਂ ਨੇ ਤਾਂ ਨਤੀਜੇ ਬੜੇ ਵਧੀਆ ਨਿਕਲਦੇ ਨੇ। ਤਾਂ ਤੁਸੀਂ ਸਰ ਹੇਮੰਤ ਵੀਰ ਜੀ ਦੇ ਇਸ ਪ੍ਰਮੋਸ਼ਨ ਤੇ ਕੀ ਕਹੋਗੇ?
ਅਸੀਂ ਇਸ ਦਾ ਬਹੁਤ ਖੁਸ਼ੀ ਪ੍ਰ ਪ੍ਰਗਟ ਹੋ ਰਹੀ ਹੈ ਕਿ ਸਾਡੇ ਭਰਾ ਨੂੰ ਪ- ਪਦਉੰਨਤੀ ਮਿਲੀ ਹੈ ਅਤੇ ਸਰਕਾਰ ਦਾ ਵੀ ਧੰਨਵਾਦ ਕਰਦੇ ਹਾਂ, ਸਪੈਸ਼ਲ ਸੋਹਨ ਸਾਹਿਬ ਦਾ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਇਹ ਕੋਸ਼ਿਸ਼ ਕਰਕੇ ਇਹ ਸਾਨੂੰ ਮਾਣ ਬਖਸ਼ਿਆ। ਸਾਡੇ ਭਰਾ ਦਾ ਬਹੁਤ ਬਹੁਤ ਧੰਨਵਾਦ।
Thank you ਜੀ। ਸਾਡੇ ਨਾਲ ਅਨੀਸ਼ ਗੋਇਲ ਜੀ ਵੀ ਖੜੇ ਨੇ, ਸਾਡੇ ਸ਼ਹਿਰ ਦੇ ਮੰਨੇ ਪ੍ਰਮੰਨੇ ਉਦਯੋਗਪਤੀ, ਸਮਾਜ ਸੇਵੀ ਵੀ ਨੇ ਜੀ। ਅਨੀਸ਼ ਜੀ, ਬਹੁਤ ਵੱਡੀ ਗੱਲ ਹੈ ਆਪਣੇ ਸ਼ਹਿਰ ਦੇ ਲਈ ਕਿ ਸਾਡੇ ਸ਼ਹਿਰ ਦੇ ਇੱਕ ਬਹੁਤ ਹੀ ਚਰਚਿਤ ਅਫਸਰ ਸਾਹਿਬਾਨ ਹੋਰ ਜ਼ਿਆਦਾ ਪ੍ਰਮੋਟ ਹੋ ਕੇ ਅੱਗੇ ਵਧ ਗਏ ਨੇ। ਤਾਂ ਸਰ, ਤੁਸੀਂ ਇਸ ਮੌਕੇ ਤੇ ਹੇਮੰਤ ਵੀਰ ਜੀ ਲਈ ਕੀ ਅਲਫਾਜ਼ ਕਹੋਗੇ ਜੀ?
ਸਾਨੂੰ ਸਾਰੇ ਭਾਈਆਂ ਨੂੰ ਬਹੁਤ ਖੁਸ਼ੀ ਹੈ ਕਿ ਸਾਡੇ ਬੜੇ ਭਰਾ ਹੇਮੰਤ ਮਲਹੋਤਰਾ ਜੀ ਡੀ ਐਸ ਪੀ ਬਣਨ ਬਣੇ ਨੇ ਅਤੇ ਸਾਨੂੰ ਕੈਬਨਿਟ ਮੰਤਰੀ ਸੋਹਨ ਸਾਹਿਬ ਦਾ ਬੜਾ ਸ਼ੁਕਰਗੁਜ਼ਾਰ ਹੈ ਕਿ ਉਹਨਾਂ ਨੇ ਬੜੀ ਹੈਲਪ ਕੀਤੀ ਡੀ ਐਸ ਪੀ ਬਣਨ ਦੇ ਵਿੱਚ ਇਹਨਾਂ ਦੀ।
Thank you very much ਜੀ। ਸਾਡੇ ਨਾਲ ਸਾਡਾ ਛੋਟਾ ਵੀਰ ਸੁਰਤਾਲ ਵੀ ਖੜਾ ਵਾ। ਸੁਰਤਾਲ ਜੀ, ਬੜਾ ਚੰਗਾ ਲੱਗਦਾ ਜਦੋਂ ਸ਼ਹਿਰ ਦੇ ਵਿੱਚ ਉਹ ਚੀਜ਼ਾਂ ਜਿਹੜੀਆਂ ਕਿ ਐਕਸੈਪਸ਼ਨਲ ਹੁੰਦੀਆਂ ਨੇ, ਜਿਵੇਂ ਸਪੋਰਟਸ ਦੇ ਵਿੱਚੋਂ, ਸੰਗੀਤ ਦੇ ਵਿੱਚੋਂ ਜਾਂ ਹੋਰ ਅਲੱਗ-ਅਲੱਗ ਖੇਤਰਾਂ ਚੋਂ ਬੰਦੇ ਨਿਕਲ ਕੇ ਆਪਣੇ ਆਪ ਦੇ ਵਿੱਚ ਇੱਕ ਬਹੁਤ ਵਧੀਆ ਮੁਕਾਮ ਤੇ ਪਹੁੰਚਦੇ ਨੇ। ਤਾਂ ਅੱਜ ਜਦੋਂ ਹੇਮੰਤ ਵੀਰ ਜੀ ਡੀਐਸਪੀ ਬਣ ਚੁੱਕੇ ਨੇ ਤਾਂ ਤੁਸੀਂ ਇਸ ਮੌਕੇ ਤੇ ਕੀ ਕਹੋਗੇ?
ਅ, ਜਿੰਨੇ ਵੀ ਅ, ਸਾਰੇ ਇਸ ਚੈਨਲ ਨੂੰ ਦੇਖ ਰਹੇ ਆ, ਸਭ ਤੋਂ ਪਹਿਲਾਂ ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਔਰ ਸਾਡੇ ਵੱਡੇ ਭਾਜੀ ਹੇਮੰਤ ਮਲਹੋਤਰਾ ਜੀ, ਜਿਹੜੇ ਕਿ ਇਨਸਾਨ ਬਹੁਤ ਅੱਛੇ ਨੇ, ਔਰ ਉਹਨਾਂ ਦੀ ਅੱਜ ਅਸੀਂ ਇਹ ਅ, ਪ੍ਰਫੁੱਲਤ ਜਿਹੜੀ ਉਹਨਾਂ ਦੀ ਮਿਹਨਤ ਹੈ, ਉਹਨਾਂ ਦੀ ਰੰਗ ਲਾਈ ਹੈ, ਉਹਨਾਂ ਨੂੰ ਬਹੁਤ ਬਹੁਤ ਮੁਬਾਰਕਾਂ। ਸਾਡੇ ਰਿਸਪੈਕਟਡ ਸੀ ਐਮ ਸਾਹਿਬ, ਅ, ਉਹਨਾਂ ਦੀ ਬਦੌਲਤ ਤੇ ਸੋਹਨ ਸਾਹਿਬ ਸਾਡੇ, ਜਿਨ੍ਹਾਂ ਦੀ ਬਦੌਲਤ, ਜਿਨ੍ਹਾਂ ਦੇ ਹੱਥਾਂ ਹੇਠ ਇਹ ਸਾਰਾ ਕੰਮ ਹੋਇਆ, ਔਰ ਉਹਨਾਂ ਦਾ ਬਹੁਤ ਸ਼ੁਕਰਗੁਜ਼ਾਰ ਹਾਂ, ਕਿਉਂਕਿ ਇਹ ਯੋਧੇ ਨੇ ਸਾਡੇ ਪੰਜਾਬ ਦੇ, ਸਾਡੇ ਸਾਡੀ ਕੌਮ ਦੇ ਯੋਧੇ ਨੇ ਅਤੇ ਇਹਨਾਂ ਨੂੰ ਸਪੋਰਟ ਕੀਤੀ ਹੈ ਅਤੇ ਇਹਨਾਂ ਨੂੰ ਦੇਖ ਕੇ ਹੁਣ ਕਿੰਨਿਆਂ ਦਾ ਹੌਸਲਾ ਜਾਗਣਾ। ਅਤੇ ਅੱਗੇ ਵੀ ਅ, ਮੈਂ ਸੀ ਐਮ ਸਾਹਿਬ ਨੂੰ ਅਤੇ ਸੋਹਨ ਸਾਹਿਬ ਨੂੰ ਬੇਨਤੀ ਕਰਾਂਗਾ ਕਿ ਇੱਦਾਂ ਹੀ ਸਾਰਿਆਂ ਦੇ ਸਿਰ 'ਤੇ ਹੱਥ ਰੱਖਣਾ ਜੀ, ਪ੍ਰਮੋਟ ਕਰਨਾ। Thank you.
ਜਿੱਥੇ ਜੀ ਤੁਸੀਂ ਸੁਣਿਆ ਵਾ ਕਿ ਸਾਰੇ ਸ਼ਹਿਰ ਵਾਸੀ, ਸਾਰੇ ਉਹਨਾਂ ਦੇ ਜਿਹੜੇ ਮਿੱਤਰ ਸਾਹਿਬਾਨ ਨੇ, ਉਹਨਾਂ ਦੇ ਵਿੱਚ ਜਿੱਥੇ ਖੁਸ਼ੀ ਦਾ ਭਾਵ ਹੈ ਤੇ ਇੱਕ ਇਹ ਵੀ ਮੈਸੇਜ ਹੈ ਕਿ ਜਿਵੇਂ ਨਾ ਜਿਵੇਂ ਅਜਿਹੇ ਜਿਹੜੀਆਂ ਸ਼ਖਸੀਅਤਾਂ ਨੇ, ਇਹਨਾਂ ਨੂੰ ਹੋਰ ਜ਼ਿਆਦਾ ਅੱਗੇ ਆਉਣਾ ਚਾਹੀਦਾ ਤਾਂ ਕਿ ਯੂਥ ਨੂੰ ਇੱਕ ਨਵਾਂ ਮੈਸੇਜ ਮਿਲ ਸਕੇ ਤੇ ਯੂਥ ਵੀ ਜਿਹੜਾ ਹਲਕਾ ਫੁਲਕਾ ਡਿਸਟਰੈਕਟ ਹੋਇਆ, ਮੁੜ ਦੁਬਾਰਾ ਇੱਕ ਸਹੀ ਪਲੇਟਫਾਰਮ ਤੇ ਆ ਸਕੇ ਤੇ ਪੰਜਾਬ ਦੀ ਸੇਵਾ ਕਰ ਸਕੇ। ਅਸੀਂ ਵੀ ਆਪਣੇ ਚੈਨਲ ਰਾਹੀਂ ਹੇਮੰਤ ਵੀਰ ਜੀ ਨੂੰ ਬਹੁਤ ਬਹੁਤ ਮੁਬਾਰਕਾਂ ਦਿੰਦੇ ਹਾਂ ਤੇ ਉਮੀਦ ਕਰਦੇ ਹਾਂ ਕਿ ਇਦਾਂ ਹੀ ਸਾਡੇ ਪੰਜਾਬ ਦੀ ਸੇਵਾ ਕਰਦੇ ਰਹਿਣਗੇ। Thank you ਜੀ, thank you very.